ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਧਾਰ ਪੋਲੀ ਕਰਨ ਬਾਰੇ। ਧਾਰ ਪੋਲੀ ਕਰਨ ਦਾ ਨੁਕਤਾ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਬਹੁਤ ਦੋਸਤਾਂ ਮਿੱਤਰਾਂ ਦੇ ਫੋਨ ਆਏ, ਮੈਸੇਜ ਆਏ ਵੀ ਧਾਰ ਪੋਲੀ ਕਰਨ ਦਾ ਕੋਈ ਨੁਕਤਾ ਦੱਸੋ, ਤੇ ਆਪਾਂ ਅੱਜ ਨੁਕਤਾ ਤੁਹਾਡੇ ਲਈ ਲੈ ਕੇ ਆਏ ਆ। ਪਹਿਲਾਂ ਦੱਸ ਦਈਏ ਵੀ ਪੈਨ ਕਾਪੀ ਨੇੜੇ ਰੱਖ ਲਓ, ਕਿਉਂਕਿ ਲਿਖਣਾ ਸੌਖਾ ਹੈ ਨਾ। ਆਪਾਂ ਲੈਣਾ ਕੀ ਹੈਗਾ ਜੀ, 200 ਗ੍ਰਾਮ ਆਪਾਂ ਕਲੌਂਜੀ ਲੈਣੀ ਆ, 200 ਗ੍ਰਾਮ ਕਲੌਂਜੀ। 20 ਗ੍ਰਾਮ ਇੱਕ ਦਿਨ ਦੇ ਵਿੱਚ ਆਪਾਂ ਇੱਕ ਖੁਰਾਕ ਦੇਣੀ ਹੈ 20 ਗ੍ਰਾਮ ਦੀ, ਥੋੜੇ ਜਿਹੇ ਗੁੜ ਦੇ ਵਿੱਚ ਮਿਕਸ ਕਰਕੇ, ਤੇ ਦਿਨ ਦੇ ਵਿੱਚ ਇੱਕ ਵਾਰ ਦੇਣੀ ਹੈ 20 ਗ੍ਰਾਮ। ਤੇ ਆਪਾਂ ਅਲਸੀ ਦਾ ਤੇਲ ਲੈਣਾ ਅੱਧਾ ਕਿਲੋ, 500 ਗ੍ਰਾਮ, 10-10 ਗ੍ਰਾਮ ਸਵੇਰ ਸ਼ਾਮ ਦੇਣਾ ਆਪਾਂ। ਅਲਸੀ ਦਾ ਤੇਲ ਜਿਹੜਾ 10 ਗ੍ਰਾਮ ਸਵੇਰ ਦੇਣਾ, 10 ਗ੍ਰਾਮ ਸ਼ਾਮ ਨੂੰ ਦੇਣਾ। ਦੋ ਟਾਈਮ ਅਲਸੀ ਦਾ ਤੇਲ ਦੇਣਾ ਆਪਾਂ 10-10 ਗ੍ਰਾਮ। ਇਹ ਅੱਧਾ ਕਿਲੋ ਤੇਲ ਲੈਣਾ, 500 ਗ੍ਰਾਮ ਆਪਾਂ ਤੇਲ ਲੈਣਾ ਹੈਗਾ। ਤੇ ਥੋੜਾ ਥੋੜਾ ਤੇਲ ਆਪਾਂ ਥਣਾਂ ਦੇ ਉੱਪਰ ਵੀ ਲਾਉਣਾ। ਜਦੋਂ ਆਪਾਂ ਧਾਰ ਚੋ ਲੈਨੇ ਨਾ, ਧਾਰ ਚੋ ਕੇ ਉਸ ਤੋਂ ਬਾਅਦ ਥੋੜਾ ਥੋੜਾ ਨਾ ਆਪਾਂ ਮਾਲਿਸ਼ ਜਿਵੇਂ ਕਰਦੇ ਜਿਵੇਂ ਸਰੋਂ ਤੇਲ ਦੀ ਮਾਲਿਸ਼ ਕਰਦੇ ਕਈ ਵਾਰੀ ਬੇਈ ਪੜ ਜਾਂਦੀ ਹੈ ਨਾ, ਤਾਂ ਆਪਾਂ ਮਾਲਿਸ਼ ਉੱਤੋਂ ਕਰਦੇ ਨਾ ਵੀ ਖੁਸ਼ਕ ਨਾ ਹੋ ਜਾਏ ਥਣ, ਉਸੇ ਤਰ੍ਹਾਂ ਹੀ ਆਪਾਂ ਅਲਸੀ ਦਾ ਤੇਲ ਥੋੜਾ ਥੋੜਾ ਉੱਤੇ ਮਾਲਿਸ਼ ਕਰ ਦਿੰਦੇ ਥਣ ਦੇ, ਠੀਕ ਹੈ। ਦੁਬਾਰਾ ਫੇਰ ਨੋਟ ਕਰ ਲਓ, ਕਲੌਂਜੀ ਦਾ ਤੇਲ 200 ਗ੍ਰਾਮ, 20 ਗ੍ਰਾਮ ਇੱਕ ਦਿਨ ਦੀ ਇੱਕ ਖੁਰਾਕ ਬਣਾ ਕੇ ਦੇਣੀ ਆਪਾਂ ਥੋੜੇ ਜਿਹੇ ਗੁੜ ਚ ਮਿਕਸ ਕਰਕੇ। ਤੇ ਅਲਸੀ ਦਾ ਤੇਲ ਦੇਣਾ ਆਪਾਂ 500 ਗ੍ਰਾਮ ਲੈਣਾਗਾ, 10-10 ਗ੍ਰਾਮ ਦੀਆਂ ਖੁਰਾਕਾਂ ਬਣਾ ਕੇ ਸਵੇਰ ਸ਼ਾਮ ਅਲਸੀ ਦਾ ਤੇਲ ਦੇਣਾ ਥੋੜਾ ਜਿਹਾ। ਤੇ ਜੇ ਕੋਈ ਵੀ ਤੁਹਾਡੇ ਕੋਲ ਨੁਕਤਾ ਹੈਗਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਥੱਲੇ ਸਕਰੀਨ ਤੇ ਆਪਣਾ ਨੰਬਰ ਵੀ ਚੱਲ ਰਿਹਾ, 99887872258 ਸਾਡਾ ਨੰਬਰ ਹੈ ਜੀ, ਇਹ ਨੋਟ ਕਰ ਲਓ। ਜੇ ਤੁਹਾਡੇ ਕੋਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਤਾ ਹੈਗਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ, ਤਾਂ ਜੋ ਆਪਾਂ ਵੀਡੀਓ ਦੇ ਵਿੱਚ ਦੱਸ ਸਕੀਏ, ਅੱਗੇ ਤੋਂ ਅੱਗੇ ਆਪਾਂ ਕਿਸੇ ਦਾ ਭਲਾ ਕਰ ਸਕੀਏ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੇ ਮੈਂ ਹਰ ਵੀਡੀਓ ਦੇ ਵਿੱਚ ਵੀ ਕਹਿੰਦਾ, ਇਸ ਵੀਡੀਓ ਦੇ ਵਿੱਚ ਵੀ ਕਹਿੰਦਾ ਵੀ ਮੈਂ ਕੋਈ ਵੈਦ ਨਹੀਂ ਜਾਂ ਕੋਈ ਡਾਕਟਰ ਨਹੀਂਗਾ, ਮੈਂ ਸਿਰਫ ਨੁਕਤੇ ਉਹੀ ਲਿਆਉਣਾ ਗਾ ਵੀ ਜਿਵੇਂ ਕੋਈ ਆਪਣੇ ਪਿੰਡਾਂ ਦੇ ਵਿੱਚ ਕਿਸੇ ਦਾ ਨੁਕਤਾ ਅਜਮਾਇਆ ਹੋਇਆ ਹੁੰਦਾ ਨੁਕਤਾ, ਤਾਂ ਆਪਾਂ ਉਹ ਤੁਹਾਨੂੰ ਦੱਸ ਦਈਦਾ। ਫੇਸਬੁੱਕ ਤੇ ਜਾਂ ਕਿਤੇ YouTube ਤੇ ਆਪਾਂ ਨੂੰ ਕਿਤੇ ਕੋਈ ਨੁਕਤਾ ਮਿਲਦਾ, ਆਪਾਂ ਉਹ ਦੱਸ ਦਈਦਾ, ਠੀਕ ਹੈ। ਆਪਾਂ ਉਹੋ ਜਿਹਾ ਨੁਕਤਾ ਕੋਈ ਨਹੀਂ ਦੱਸਦੇ ਵੀ ਕਿਸੇ ਦਾ ਨੁਕਸਾਨ ਹੋਵੇ, ਠੀਕ ਹੈ। ਜੇ ਆਪਣੇ ਨੁਕਤੇ ਦੇ ਨਾਲ ਕਿਸੇ ਦਾ ਫਾਇਦਾ ਨਾ ਹੋਇਆ ਤਾਂ ਨੁਕਸਾਨ ਵੀ ਨਹੀਂ ਹੁੰਦਾ। ਤੇ ਇਹ ਨੁਕਤਾ ਮੈਂ ਆਪਦੇ ਘਰੇ ਅਜਮਾਇਆ ਹੋਇਆ ਨੁਕਤਾ, ਇਹ ਮੈਨੂੰ 100 ਦੇ ਵਿੱਚੋਂ 80% ਰਿਜ਼ਲਟ ਮਿਲ ਚੁੱਕਿਆ, ਬਾਕੀ ਅਜੇ ਮੈਂ ਵਰਤ ਰਿਹਾ ਹੈਗਾ। ਤੇ ਮੈਂ ਤਾਂ ਹੀ ਨੁਕਤਾ ਤੁਹਾਡੇ ਨਾਲ ਸਾਂਝਾ ਕੀਤਾ ਵੀ ਮੈਨੂੰ ਕੁਛ ਕੁ ਰਿਜ਼ਲਟ ਮਿਲਿਆ ਇਹ ਚੀਜ਼ ਦਾ, ਹੈਨਾ, ਤਾਂ ਹੀ ਮੈਂ ਤੁਹਾਡੇ ਨਾਲ ਨੁਕਤਾ ਸਾਂਝਾ ਕਰਦਾ। ਜੇ ਤੁਸੀਂ ਵੀਡੀਓ YouTube ਤੇ ਦੇਖ ਰਹੇ ਹੋ ਤਾਂ Facebook ਤੇ ਵੀ ਪੇਂਡੂ ਤੜਕਾ ਟੀਵੀ ਚੈਨਲ ਤੇ ਜਾ ਕੇ ਆਪਾਂ ਨੂੰ ਫੋਲੋ ਕਰ ਲਿਓ, ਲਾਈਕ ਕਰ ਲਿਓ। ਤੇ ਜੇ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਸਾਨੂੰ YouTube ਤੇ ਜਾ ਕੇ ਪੇਂਡੂ ਤੜਕਾ ਟੀਵੀ ਚੈਨਲ ਭਰ ਕੇ ਉੱਥੇ ਸਾਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪਾਂ ਇਹੋ ਜਿਹੇ ਨੁਕਤੇ ਲੈ ਕੇ ਆਉਂਦੇ ਰਹੀਏ। ਤੇ Instagram ਤੇ ਵੀ ਸਾਨੂੰ ਫੋਲੋ ਕਰ ਸਕਦੇ ਆ, ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ ਆਪਣਾ Instagram account ਹੈਗਾ ਜੀ, ਪੇਂਡੂ ਤੜਕਾ ਟੀਵੀ ਨਾਂ ਤੇ Instagram ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ।
ਜੇ ਤੁਹਾਡੇ ਕੋਲ ਕੋਈ ਨੁਕਤਾ ਹੈਗਾ, ਤੁਸੀਂ ਨੁਕਤਾ ਵੀਡੀਓ ਦੇ ਵਿੱਚ ਆ ਕੇ ਆਪ ਦੱਸਣਾ ਚਾਹੋਗੇ ਤਾਂ ਤੁਹਾਡਾ welcome ਹੈ। ਸਾਡੇ ਨਾਲ ਸੰਪਰਕ ਕਰ ਲਿਓ, ਆਪਾਂ ਤੁਹਾਡੇ ਤੱਕ ਪਹੁੰਚ ਕਰਾਂਗੇ ਜਾਂ ਤੁਸੀਂ ਸਾਡੇ ਤੱਕ ਪਹੁੰਚ ਕਰਿਓ। ਤੇ ਜੇ ਕਿਸੇ ਨੇ ਕੋਈ ਮੱਝ, ਗਾਂ, ਕਿਸੇ ਵੀ ਤਰ੍ਹਾਂ ਦਾ ਜਾਨਵਰ ਸੇਲ ਕਰਨਾ ਤਾਂ ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਮੈਂ ਪਹਿਲਾਂ ਵੀ ਬੋਲਤਾ, ਥੱਲੇ ਚੱਲ ਵੀ ਰਿਹਾ ਸਕਰੀਨ ਤੇ, 99887 28258। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ ਜੀ।